ਹੇ ਸੱਚੇ ਪਾਤਸ਼ਾਹ ਵਾਹਿਗੁਰੂ ਜੀ, ਮੇਰੀ ਜੀਤਾਂ ਧੀ ਨੂੰ ਠੀਕ ਕਰ ਦੇ, ਕਿਤੇ ਇਹ ਨਾ ਹੋਵੇ ਉਹ ਮੇਰੀਆਂ ਅੱਖਾਂ ਤੋਂ ਓਹਲੇ ਹੋ ਜੇ। ਹੁਣ ਤਾਂ ਤੇਰੇ ਤੇ ਹੀ ਡੋਰੀਆਂ ਨੇ, ਤੇਰੇ ਤੇ ਭਰੋਸਾ ਹੈ ਸੱਚੇ ਪਾਤਸ਼ਾਹ, ਖੈਰ ਕਰੀ। ਮੇਰੀ ਧੀ ਨੂੰ ਇੰਨੀ ਹਿੰਮਤ ਦੇਈ ਉਹ ਸਾਰੇ ਦੁੱਖ ਭੁੱਲ ਜੇ। ਮੈਥੋਂ ਉਹ ਦੁਖੀ ਹੁੰਦੀ ਦੇਖੀ ਨੀ ਜਾਂਦੀ ਸੱਚੇ ਪਾਤਸ਼ਾਹ, ਬਸ ਹੁਣ ਤਾਂ ਤੂੰ ਹੀ ਹੈ ਰਾਖਾ ਉਹਦਾ।
ਬੇਬੇ ਆ ਬੈਠ, ਗੱਲ ਸੁਣ ਮੇਰੀ। ਤੂੰ ਫਿਕਰ ਨਾ ਕਰਿਆ ਕਰ, ਤੈਨੂੰ ਦੇਖ ਕੇ ਨਾ ਮੇਰਾ ਮਨ ਵੀ ਉਦਾਸ ਹੋ ਜਾਂਦਾ, ਪਰ ਕੀ ਕਰਾਂ, ਕੋਈ ਵੱਸ ਨਹੀਂ ਨਾ ਚੱਲਦਾ। ਹੁਣ ਤਾਂ ਨਾ ਮੇਰਾ ਵੀ ਉਸ ਪਰਮਾਤਮਾ ਤੋਂ ਭਰੋਸਾ ਉੱਠ ਗਿਆ ਵੀ ਇਹ ਕੀ ਕਰਤਾ ਉਹਨੇ। ਦੇਖ ਲਾ, ਕੋਈ ਸਮਾਂ ਸੀਗਾ ਜਦੋਂ ਮੇਰੀ ਭੈਣ ਦਾ ਨਾਮ ਹੁੰਦਾ ਸੀਗਾ, ਪਟਵਾਰਨ ਪਟਵਾਰਨ ਹੁੰਦੀ ਸੀ, ਤੇ ਅੱਜ ਭੈਣ ਆਪਦੇ ਆਪ ਨੂੰ ਵੀ ਭੁੱਲੀ ਬੈਠੀ ਆ।
ਹਾਂ ਪੁੱਤ, ਇਸੇ ਗੱਲ ਦਾ ਤਾਂ ਰੋਣਾ, ਉਹ ਆਪਦੇ ਆਪ ਨੂੰ ਵੀ ਪਛਾਣਦੀ ਨਹੀਂ ਵੀ ਮੈਂ ਉਹੀ ਜੀਤਾਂ ਉਹੀ ਪਟਵਾਰਨ।
ਇਹਨਾਂ ਗੱਲਾਂ ਨੂੰ ਸੋਚ ਸੋਚ ਕੇ ਨਾ ਕਦੇ ਤਾਂ ਮੈਨੂੰ ਐਂ ਲੱਗਦਾ ਵੀ ਜਾਂ ਤਾਂ ਪਰਮਾਤਮਾ ਭੈਣ ਨੂੰ ਠੀਕ ਕਰ ਦੇ ਤੇ ਜਾਂ ਮੈਨੂੰ ਵੀ ਇਸ ਦੁਨੀਆ ਤੋਂ ਚੱਕ ਲੈ।
ਨਾ ਪੁੱਤ, ਐ ਨਾ ਬੋਲ, ਮੇਰਾ ਜਿਗਰਾ ਨਹੀਂ ਚੱਲਦਾ, ਤੁਹਾਨੂੰ ਐ ਕਿ ਨਹੀਂ ਸੁਣ ਸਕਦੀ ਮੈਂ, ਐ ਨਾ ਬੋਲਿਆ ਕਰੋ। ਹਾੜੇ।
ਕੀ ਕਰਾਂ ਬੇਬੇ, ਮੇਰਾ ਕਿਹੜਾ ਇਹ 'ਤੇ ਕੋਈ ਜ਼ੋਰ ਚੱਲਦਾ ਹੈਗਾ। ਸਾਰਾ ਦਿਨ ਦਿਮਾਗ 'ਚ ਨਾ ਬਸ ਆਹੀ ਗੱਲਾਂ ਚੱਲੀ ਜਾਂਦੀਆਂ ਰਹਿੰਦੀਆਂ ਨੇ ਵੀ ਭੈਣ ਕੀ ਤੋਂ ਕੀ ਬਣ ਗਈ ਹੁਣ।
ਕੋਈ ਨਹੀਂ ਪੁੱਤ, ਵਾਹਿਗੁਰੂ ਜੀ ਆਪੇ ਠੀਕ ਕਰਨਗੇ ਭੈਣ ਨੂੰ, ਕੋਈ ਨਾ ਫਿਕਰ ਨਾ ਕਰਿਆ ਕਰ, ਸਭ ਠੀਕ ਹੋ ਜੂ।
ਫਿਕਰ ਕਰਿਆ ਤੋਂ ਨਹੀਂ ਹੁੰਦੀ ਬੇਬੇ, ਇਹ ਤਾਂ ਆਪਣੇ ਆਪ ਹੀ ਹੋ ਜਾਂਦੀ ਹੈ। ਜੇ ਫਿਕਰਾਂ ਦੇ ਵਿੱਚੋਂ ਨਿਕਲਣਾ ਇੰਨਾ ਸੌਖਾ ਹੁੰਦਾ ਤਾਂ ਹੁਣ ਨੂੰ ਮੈਂ ਵੀ ਕਦੋਂ ਦਾ ਨਿਕਲ ਗਿਆ ਹੁੰਦਾ ਤੇ ਨਾਲੇ ਭੈਣ ਨੂੰ ਵੀ ਕੱਢ ਲਿਆ ਹੁੰਦਾ।
ਹਾਂ ਪੁੱਤ, ਕੋਈ ਨਾ ਫਿਕਰ ਨਾ ਕਰ, ਬਸ ਆਪਣੀ ਤਾਂ ਅਰਦਾਸ ਹੀ ਹੈ ਵਾਹਿਗੁਰੂ ਮੂਹਰੇ, ਆਪਾਂ ਹੋਰ ਕੁਛ ਨਹੀਂ ਕਰ ਸਕਦੇ, ਉਹ ਤੇ ਭਰੋਸਾ ਹੈ।
ਚੱਲ ਠੀਕ ਹੈ ਬੇਬੇ, ਮੈਂ ਜੀਤਾਂ ਭੈਣ ਦੀਆਂ ਦਵਾਈਆਂ ਲੈ ਆਵਾਂ।
ਚੰਗਾ ਪੁੱਤ। ਵਾਹਿਗੁਰੂ ਜੀ ਤੇਰੇ ਤੇ ਭਰੋਸਾ ਹੈ, ਮੇਰੀ ਧੀ ਨੂੰ ਠੀਕ ਕਰ ਦੇ।
ਬਲਜਿੰਦਰ।
ਹਾਂਜੀ।
ਕਿੱਥੇ ਆ?
ਆ ਸੀ ਰਸੋਈ 'ਚ।
ਆ ਗੱਲ ਸੁਣੀ ਮੇਰੀ।
ਆ ਗਈ।
ਕੀ ਕਹਿੰਦੇ ਹੋ?
ਉਹ ਮੈਂ ਤੈਨੂੰ ਐਂ ਕਹਿੰਦਾ ਸੀਗਾ ਵੀ ਮੈਂ ਨਾ ਭੈਣ ਦੀਆਂ ਦਵਾਈਆਂ ਲੈਣ ਚੱਲਿਆ ਸੀ।
ਆਹੀ ਕੰਮ ਰਹਿ ਗਿਆ ਬਸ। ਨਾ ਉਦੋਂ ਮੈਂ ਉਹਨੂੰ ਇੰਨਾ ਸਮਝਾਇਆ ਵੀ ਨਾ ਵੜ, ਨਾ ਵੜ ਇਹ ਕੰਮਾਂ 'ਚ, ਨਾ ਲੱਗੋ ਮੁੰਡੇ ਪਿੱਛੇ, ਬਰਬਾਦ ਹੋ ਜਾਏਗੀ। ਉਦੋਂ ਤਾਂ ਉਹਨੇ ਮੇਰੀ ਇੱਕ ਨਹੀਂ ਮੰਨੀ, ਹੁਣ ਭੁਗਤੀ ਜਾਵੇ ਬੈਠੀ।
ਉਹ ਤੂੰ ਐਵੇਂ ਕਾਹਤੋਂ ਬੋਲਦੀ ਹੁੰਦੀ ਹੈ? ਕਿਸਮਤ ਤੇ ਕਿਹਦਾ ਜ਼ੋਰ ਚੱਲਦਾ ਹੈਗਾ?
ਜਦੋਂ ਕੋਈ ਸਮਝਾਉਂਦਾ ਹੁੰਦਾ ਨਾ, ਬੰਦੇ ਨੂੰ ਸਮਝ ਲੈਣਾ ਚਾਹੀਦਾ ਵੀ ਉਹ ਕੋਈ ਮੇਰੇ ਚੰਗੇ ਲਈ ਕਹਿੰਦਾਗਾ। ਉਦੋਂ ਤਾਂ ਇੱਕ ਸੁਣੀ ਨਹੀਂ ਹੈਗੀ, ਪੈ ਗਈ ਉਹਦੇ ਪਿਆਰ ਦੇ ਚੱਕਰਾਂ 'ਚ, ਹੁਣ ਪਛਤਾਉਂਦੀ ਆ। ਹੁਣ ਪਛਤਾਏ ਤੋਂ ਕੀ ਬਣਦਾਗਾ? ਸਾਰੀ ਜ਼ਿੰਦਗੀ ਖਰਾਬ ਕਰ ਲਈ ਉਹਦੇ ਪਿੱਛੇ ਲੱਗ ਕੇ।
ਉਹ ਚੱਲ ਮੈਂ ਦਵਾਈ ਲਿਆਵਾਂ ਤੇ ਨਾਲੇ ਤੂੰ, ਮੈਨੂੰ ਲੱਗਦਾ ਸ਼ਾਇਦ ਭੈਣ ਉੱਪਰ ਬੈਠੀ ਹੋਊਗੀ, ਉਹਨੂੰ ਰੋਟੀ ਦੇ ਦੀ ਚੰਗਾ।
ਮੇਰੇ ਤੋਂ ਨਹੀਂ ਖਵਾਈ ਜਾਂਦੀ, ਕੱਲ ਨੂੰ ਮਰਦੀ ਅੱਜ ਮਰੇ ਮੇਰੇ ਬੰਨਿਓ, ਮੈਨੂੰ ਨਹੀਂ ਫਰਕ ਪੈਂਦਾ। ਨੌਕਰ ਨਹੀਂ ਲੱਗੀ ਹੋਈ ਤੁਹਾਡੀ, ਕਦੇ ਉਹਨੂੰ ਰੋਟੀ ਖਵਾ ਦਾਂ, ਕਦੇ ਚਾਹ ਪਿਲਾ ਦਾਂ, ਕਦੇ ਆਹ ਕਰਦਾ, ਮੇਰੇ ਤਾਂ ਕੰਮ ਹੀ ਨਹੀਂ ਮੁੱਕਦੇ।
ਫਿਰ ਐਂ ਕਰੀਂ, ਬੇਬੇ ਨੂੰ ਕਹਿ ਦੀ, ਬੇਬੇ ਫੜਾ ਦੂਗੀ ਰੋਟੀ।
ਆਪੇ ਫੜਾ ਦੂਗੀ ਬੇਬੇ, ਮੇਰੇ ਕਹੇ ਤੇ ਵੱਧ ਫੜਾਊ।
ਚੱਲ ਚੰਗਾ, ਮੈਂ ਚੱਲਿਆ ਦਵਾਈ ਲੈਣ। ਉਹ ਰੱਬਾ, ਇਹੋ ਜਿਹੀ ਤਾਂ ਕਿਸੇ ਵੀ ਧੀ ਦੇ ਨਾਲ ਨਾ ਕਰੀ ਜਿਹੜੀ ਕਿਸੇ ਦੇ ਪਿਆਰ 'ਚ ਪੈ ਕੇ ਆਪਦਾ ਆਪ ਹੀ ਖੋ ਬੈਠੇ, ਜਿਵੇਂ ਕਿ ਮੇਰੀ ਭੈਣ ਦੇ ਨਾਲ ਹੋਈ ਹੈ।
ਜੀਤਾਂ।
ਹਾਂ ਭਾਬੀ।
ਲੈ ਹੁਣ ਮੂੰਹ ਵੀ ਪਰਲੇ ਪਾਸੇ ਨੂੰ ਕਰੀ ਖੜੀ ਆ, ਐ ਨੀ ਵੀ ਇੱਧਰ ਨੂੰ ਮੂੰਹ ਕਰਕੇ ਮੇਰੇ ਨਾਲ ਗੱਲ ਕਰ ਲਵੇ। ਨਹੀਂ ਜਦ ਮੈਂ ਤੈਨੂੰ ਇੰਨਾ ਸਮਝਾਇਆ ਤੂੰ ਮੇਰੀ ਮੰਨੀ, ਤੇ ਹੁਣ ਤੂੰ ਨਾ ਮਰਦਿਆਂ 'ਚ ਨਾ ਜਿਉਂਦਿਆਂ 'ਚ। ਜੇ ਜਦ ਮੰਨ ਲੈਂਦੀ ਤਾਂ ਆਹ ਦਿਨ ਨਾ ਆਉਂਦੇ। ਮੇਰੀ ਗੱਲ ਸੁਣ ਲਾ, ਜਾਂ ਤਾਂ ਤੂੰ ਆਪਦੇ ਆਪ ਨੂੰ ਸੁਧਾਰ ਲਾ, ਜਾਂ ਭਾਈ ਘਰ ਛੱਡ ਕੇ ਚਲੀ ਜਾ। ਮੇਰੇ ਤੋਂ ਨਹੀਂ ਦੇਖਿਆ ਜਾਂਦਾ ਆਹ ਤੇਰਾ ਰੋਜ਼-ਰੋਜ਼ ਦਾ ਕੰਜਰ ਕਲੇਸ਼। ਅੱਕ ਗਈ ਮੈਂ ਤਾਂ, ਕਦੇ ਤੇਰੀਆਂ ਦਵਾਈਆਂ, ਕਦੇ ਕੁਛ ਕਦੇ ਕੁਛ। ਨਾ ਮੈਂ ਕੀ ਕਰੀ ਜਾਵਾਂ, ਮੈਨੂੰ ਐ ਦੱਸ। ਆਹ ਹਾਲਤ ਬਣਾਈ ਆ ਆਪਦੀ ਹੁਣ ਮਰਿਆਂ ਵਰਗੀ। ਜਦ ਤਾਂ ਸੁਣੀ ਨੀ ਕਿਸੇ ਕੰਜਰ ਦੀ ਵੀ ਮੈਨੂੰ ਕੋਈ ਸਮਝਾ ਰਿਹਾਗਾ। ਇਹਦੇ ਤੇ ਤਾਂ ਕੋਈ ਅਸਰ ਹੀ ਨਹੀਂ, ਚਾਹੇ ਇਹਨੂੰ ਕੋਈ ਬੰਦਾ ਕੁਛ ਕਹੀ ਜਾਵੇ। ਇਹ ਤਾਂ ਇੱਧਰ ਦੀ ਪਾਉਂਦੀ ਆ ਕੰਨ ਵਿੱਚ ਦੀ, ਇੱਧਰ ਦੀ ਕੱਢ ਦਿੰਦੀ ਆ ਵੀ ਮੇਰੇ ਭਾ ਦਾ ਤਾਂ ਕੁੱਤਾ ਹੀ ਭੌਂਕਦਾ ਅਗਲਾ। ਤੇਰੇ ਨਾਲ ਮੱਥਾ ਮਾਰੇ ਦਾ ਕੋਈ ਫਾਇਦਾ ਨਹੀਂ, ਖੜੀ ਰਹਿ ਇੱਥੇ ਬੁੱਤ ਬਣ ਕੇ, ਐਂ ਖੜੇਂਗੀ। ਉਹ ਨਹੀਂ ਤੈਨੂੰ ਕਹਿਣ ਲੱਗੇ ਆ ਕੇ ਵੀ ਹੱਸ ਲਾ।
ਸੱਚ ਕਹਿੰਦੇ ਨੇ ਕਈ ਕਿ ਹਰ ਮੋੜ ਤੇ ਬਦਲਦੇ ਪਾਸੇ। ਜੀਤਾਂ ਪਟਵਾਰਨ ਹੁਣ ਉਹ ਨਹੀਂ ਰਹੀ, ਕਿਉਂਕਿ ਉਹਦੇ ਰੁਲ ਗਏ ਨੇ ਹਾਸੇ।
ਇਹ ਕੁੜੀ ਨੂੰ ਤਾਂ ਨਾ ਚੜ੍ਹਦੇ ਲਹਿੰਦੇ ਦਾ ਕੁਛ ਹੈ ਹੀ ਨਹੀਂਗਾ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਕੀ ਹੋ ਗਿਆ ਪੁੱਤ?
ਬੇਬੇ ਮੇਰੀ ਗੱਲ ਸੁਣ, ਜਿਹੜਾ ਤੂੰ ਵਾਹਿਗੁਰੂ ਵਾਹਿਗੁਰੂ ਕਰਦੀ ਰਹਿਣੀ ਆ ਨਾ, ਇਹਦਾ ਕੋਈ ਫਾਇਦਾ ਨਹੀਂ ਹੈਗਾ। ਇਹ ਘਰ ਵਿੱਚ ਕੋਈ ਵਾਧਾ ਨਹੀਂ ਹੋਣ ਲੱਗਿਆ ਜਦੋਂ ਤੱਕ ਇੱਥੇ ਨਾ ਸਵੇਰੇ ਸ਼ਾਮ ਰੋਣ ਦੀਆਂ ਆਵਾਜ਼ਾਂ ਆਉਣਗੀਆਂ।
ਕੀ ਗੱਲ ਹੋ ਗਈ ਪੁੱਤ?
ਕੀ ਗੱਲ ਹੋ ਗਈ? ਕੀ ਆ ਕੁੜੀ ਤਾਂ ਤੇਰੀ ਚੱਤੋ ਪੈਰ ਰੋਂਦੀ ਰਹਿੰਦੀ ਆ ਘਰੇ। ਮੈਨੂੰ ਨੀ ਆਪਣੇ ਪਰਿਵਾਰ ਦੀ ਸੁੱਖ ਮੰਗਣੀ ਹੈਗੀ ਵੀ ਵਾਹਿਗੁਰੂ ਸਾਡੇ ਘਰ 'ਚ ਖੁਸ਼ੀਆਂ ਲੈ ਕੇ ਆਈ? ਜਦੋਂ ਤੱਕ ਇਹ ਰੋਂਦੀ ਆ ਇੱਥੇ, ਉਦੋਂ ਤੱਕ ਕੁਛ ਨਹੀਂ ਹੋਣ ਲੱਗਿਆ। ਇਹਨੂੰ ਸਮਝਾ ਲਾ ਆਪਦੀ ਨੂੰ।
ਪੁੱਤ, ਉਹਨੂੰ ਦੁੱਖ ਹੈ ਕੋਈ ਤਾਂ ਹੀ ਰੋਂਦੀ ਐ, ਐਵੇਂ ਤਾਂ ਨਹੀਂ ਰੋਂਦੀ ਨਾ।
ਬੇਬੇ ਕੋਈ ਦੁੱਖ ਨਹੀਂ, ਉਦੋਂ ਤਾਂ ਸਮਝੀ ਨਹੀਂ, ਫਿਰ ਮੈਨੂੰ ਕਹੋਗੇ ਬਾਰ-ਬਾਰ ਕਹਿੰਦੀ ਆ। ਉਦੋਂ ਕਿਹਾ ਸੀ ਵੀ ਨਾ ਡਿੱਗ, ਨਾ ਡਿੱਗੇ ਖਾਈ ਵਿੱਚ, ਪਛਤਾਵੇਂਗੀ। ਬੜਾ ਪਿਆਰ ਦਾ ਭੂਤ ਸਵਾਰ ਹੋਇਆ ਸੀ ਉਦੋਂ ਤਾਂ ਇਹਦੇ ਸਿਰ ਤੇ।
ਪੁੱਤ
ਇਹਨੂੰ ਕਿਹਾ ਸੀ ਵੀ ਉਹ ਡੰਗ ਮਾਰੂ ਤੇਰੇ, ਬਹੁਤ ਭੈੜਾ ਬੰਦਾ।
ਪੁੱਤ ਇਹ ਕਰਮਾਂ 'ਚ ਨਾ ਲਿਖਿਆ ਹੁੰਦਾ ਸਾਰਾ ਕੁਝ, ਉਹ ਭੁਗਤਣਾ ਹੀ ਪੈਂਦਾ ਹੈ।
ਨਾ ਲਿਖਿਆ ਹੁੰਦਾ।
ਚੱਲ ਕਦੇ ਤਾਂ ਉਹ ਤੋਂ ਨਿਕਲੂਗੀ, ਕੋਈ ਨਹੀਂ, ਹਜੇ ਸਦਮਾ ਤਾਜ਼ਾ ਤਾਜ਼ਾ ਲੱਗਿਆ ਹੈ।
ਮੇਰੀ ਗੱਲ ਸੁਣ ਬੇਬੇ, ਬਹੁਤ ਟਾਈਮ ਹੋ ਗਿਆ, ਬੰਦੇ ਨੂੰ ਆਪਦੇ ਆਪ ਨਿਕਲਣਾ ਪੈਂਦਾ ਹੁੰਦਾ। ਕੋਈ ਨਹੀਂ ਕਹਿਣ ਲੱਗਿਆ ਹੈਗਾ ਵੀ ਆ ਜਾ ਮੈਂ ਤੇਰੀ ਬਾਂਹ ਫੜ ਕੇ ਕੱਢਦਾ, ਤੇ ਨਾ ਕੋਈ ਕਿਸੇ ਦੇ ਕੱਢਿਆ ਤੇ ਨਿਕਲੇ। ਉਹਨੂੰ ਆਪਣੇ ਆਪ ਹੀ ਸਮਝਣਾ ਚਾਹੀਦਾ ਵੀ ਮੇਰਾ ਪਰਿਵਾਰ ਵੀ ਮੈਨੂੰ ਦੇਖ ਕੇ ਦੁਖੀ ਹੁੰਦਾਗਾ, ਮੈਂ ਕੋਈ ਦੁਸ਼ਮਣ ਨਹੀਂ ਹੈਗੀ ਉਹਦੀ, ਮੈਨੂੰ ਵੀ ਦੇਖ ਕੇ ਤਕਲੀਫ ਹੁੰਦੀ ਆ, ਤਾਂ ਹੀ ਉਹਨੂੰ ਸਮਝਾਉਂਦੀ ਸੀ ਜਦ ਮੈਂ।
ਪਤਾ ਪੁੱਤ, ਮੈਨੂੰ ਪਤਾ ਹੈ, ਤੈਨੂੰ ਤੇਰੀ ਕਿਹੜਾ ਕੁਛ ਲੱਗਦੀ ਨਹੀਂ ਵੀ ਮੇਰੀ ਜ਼ਿਆਦੇ ਹੈ।
ਆ ਹੁਣ ਦੇਖ ਲੈ, ਕੋਠੇ ਤੇ ਖੜੀ ਆ ਉਹ ਪਰਲੇ ਪਾਸੇ ਨੂੰ ਮੂੰਹ ਕਰੀ। ਮੈਂ ਇੰਨੀਆਂ ਗੱਲਾਂ ਕਹਿ ਕੇ ਆਈ ਆਂ ਕਿ ਮੇਰੀ ਇੱਕ ਗੱਲ ਦਾ ਜਵਾਬ ਨਹੀਂ ਦਿੱਤਾ, ਨਾ ਮੇਰੇ ਬੰਨੀ ਨੂੰ ਮੂੰਹ ਘੁਮਾਇਆ ਵੀ ਮੈਂ ਪਾਗਲ ਹੀ ਤੁਰੀ ਫਿਰਦੀ ਆ।
ਅੱਛਾ, ਫਿਰ ਹਜੇ ਉਧਰੋਂ ਨਿਕਲੀ ਨਹੀਂ ਨਾ, ਉਹਦਾ ਦਿਮਾਗ ਤਾਂ ਉੱਥੇ ਹੀ ਪਿਆ ਹੈ। ਕੋਈ ਨਹੀਂ, ਹੌਲੀ ਹੌਲੀ ਠੀਕ ਹੋ ਜੂ, ਕੋਈ ਨਾ।
ਮੇਰੀ ਗੱਲ ਸੁਣ ਲਾ ਮਾਂ, ਆਪਦੀ ਕੁੜੀ ਨੂੰ ਸਮਝਾ ਦਿਆ ਕਰ ਵੀ ਆ ਰੋਣਾ ਧੋਣਾ ਜਿਹਾ ਨਾ ਇਹ ਘਰ 'ਚ ਕਰਿਆ ਨਾ ਕਰੇ, ਮੈਨੂੰ ਨਹੀਂ ਲੱਗਦਾ ਚੰਗਾ।
ਤੂੰ
ਫੇਰ ਕਹੋਗੇ ਵੀ ਇਹ ਬੁਰੀ ਆ ਗਈ, ਐਂ ਕਰਦੀ ਆ, ਉਹ ਕਰਦੀ ਆ।
ਚੱਲ ਕੋਈ ਨਹੀਂ ਪੁੱਤ, ਮੈਂ ਕਹਿ ਦੂੰਗੀ, ਤੂੰ ਵੀ ਨਾ ਘਬਰਾਇਆ ਕਰ, ਕੋਈ ਨਹੀਂ, ਹਜੇ ਤਾਜ਼ੀ ਲੱਗੀ ਐ ਤੈਨੂੰ, ਤੂੰ ਤਾਂ ਸਿਆਣੀ ਐ।
ਤਾਜ਼ੀ ਲੱਗੀ ਨੂੰ ਪਤਾ ਨਹੀਂ ਕੀ ਲੱਗੀ ਆ।
ਕੋਈ ਨਾ।
ਇੰਨਾ ਤਾਂ ਉਹ ਨਹੀਂ ਜੂਝਦੇ ਜਿਨ੍ਹਾਂ ਨੂੰ ਪਰਮਾਤਮਾ ਨੇ ਉਹ ਬਿਮਾਰੀ ਲਾਈ ਹੁੰਦੀ ਆ ਜਿਹਦਾ ਕੋਈ ਇਲਾਜ ਨਹੀਂ ਹੁੰਦਾ ਦੁਨੀਆ ਤੇ, ਜਿਨ੍ਹਾਂ ਨੂੰ ਪਤਾ ਹੁੰਦਾ ਮੂਹਰੇ ਸਾਡੀ ਮੌਤ ਪਈ ਆ, ਬਿੰਦ ਘੜੀ ਪਤਾ ਨਹੀਂ ਕਦੋਂ ਆ ਜਾਵੇ, ਉਹ ਵੀ ਹੌਸਲੇ 'ਚ ਰਹਿੰਦੇ ਨੇ। ਉਹ ਇਹਦੀ ਤਾਂ ਜ਼ਿੰਦਗੀ ਪਈ ਆ, ਕੋਈ ਨਾ, ਦੁੱਖ ਸਭ ਨੂੰ ਹੀ ਪੈਂਦੇ ਨੇ। ਇਹ ਪਿਆਰ ਪਿਊਰ ਦੇ ਚੱਕਰਾਂ 'ਚ ਕੁੜੀਆਂ ਪੈ ਜਾਂਦੀਆਂ ਨੇ ਨਾ ਜਦੋਂ, ਫਿਰ ਕਿਸੇ ਪਾਸੇ ਜੋਗੀਆਂ ਨਹੀਂ ਰਹਿੰਦੀਆਂ।
ਪ- ਪੁੱਤ ਮੇਰੀ ਗੱਲ ਸੁਣ, ਇਹ ਬਿਮਾਰੀ ਤਾਂ ਉਦੋਂ ਵੀ ਬਾਹਲੀ ਭੈੜੀ ਐ, ਉਹਦਾ ਤਾਂ ਕੋਈ ਇਲਾਜ ਹੋ ਜਾਂਦਾ ਡਾਕਟਰ ਤੋਂ, ਇਹਦਾ ਤਾਂ ਕੋਈ ਇਲਾਜ ਨਹੀਂ।
ਮੇਰੀ ਗੱਲ ਸੁਣ ਲਾ, ਮੈਂ ਆਪਦੀ ਕੁੜੀ ਨੂੰ ਜਾ ਕੇ ਤਾਰ ਲਿਆ, ਨਹੀਂ ਉਹਨੂੰ ਪੁੱਛ ਲਾ ਰੋਟੀ ਪਾਣੀ ਖਾਣਾ ਕਿ ਨਹੀਂ, ਐਵੇਂ ਕੋਠੇ ਤੋਂ ਛਾਲ ਸੂਲ ਮਾਰ ਦੂਗੀ, ਮੈਨੂੰ ਨਹੀਂ ਲੱਗਦਾ ਚੰਗਾ।
ਚੱਲ ਕੋਈ ਨਹੀਂ, ਤਾਰ ਲਿਆਉਂਦੀ ਹਾਂ। ਨਾਲੇ ਉਹਨੂੰ ਪਤਾ ਹੈ ਵੀ ਮੇਰੀ ਮਾਂ ਤੋਂ ਚੜਿਆ ਨਹੀਂ ਜਾਂਦਾ, ਵਾਸਤਾ ਨਹੀਂ, ਤੈਨੂੰ ਵੀ ਪਤਾ ਹੈ। ਹੁਣ ਮੈਂ ਦੱਸ ਚੜਾਂ ਕਿਵੇਂ ਉੱਪਰ? ਮੈਂ ਤਾਂ ਬਾਜ ਹੀ ਮਾਰੂੰਗੀ, ਪੌੜੀਆਂ ਕੋਲੇ ਹੋ ਜਾਂਦੀ ਹਾਂ। ਕੀ ਕਰਾਂ ਮੈਂ, ਜੇ ਉੱਪਰ ਚੜ ਜਾ ਚੜਿਆ ਜਾਂਦਾ ਹੋਵੇ ਫੇਰ ਗੱਲਾਂ ਕਾਹਦੀਆਂ ਨੇ। ਮੈਨੂੰ ਗੋਡਿਆਂ ਨੇ ਤਾਂ ਲੈ ਲਿਆ। ਆਈ ਇੱਕ ਮਿੰਟ।
ਲੈ ਅਰਜਨ, ਸਤਿ ਸ਼੍ਰੀ ਅਕਾਲ ਪੁੱਤ, ਜਿਉਂਦਾ ਰਹਿ, ਗੁਰੂ ਭਲਾ ਕਰੇ।
ਸਤਿ ਸ਼੍ਰੀ ਅਕਾਲ ਬੇਬੇ। ਪੈਰੀ ਪੈਣਾ।
ਅੱਜ ਕਿਵੇਂ ਘਰ ਦਾ ਰਾਹ ਭੁੱਲ ਗਿਆ ਮੇਰਾ ਪੁੱਤ?
ਅੱਛਾ, ਉਹਦਾ ਬੇਬੇ ਉਹ ਸੀਗਾ, ਮੇਰੇ ਨਾਲ ਡਿਊਟੀ ਹੁਣ ਇੱਥੇ ਲੱਗੀ ਸੀ, ਗੇਟ ਬੰਦ ਕਰ ਦੋ।
ਕਰ
ਤੇ ਮੇਰੀ ਡਿਊਟੀ ਸੰਗਰੂਰੇ ਲੱਗ ਗਈ ਹੁਣ।
ਅੱਛਾ, ਚੱਲ ਵਧੀਆ ਹੋ ਗਿਆ,
ਹਾਂ, ਫਿਰ ਮੈਂ ਤਾਂ ਸਾਰਾ ਸਮਾਨ ਉਰੀ ਚੱਕ ਲਿਆ ਆ।
ਬਾਹਲਾ ਵਧੀਆ ਕੀਤਾ।
ਹਾਂ, ਮੈਂ ਆਪਣੀ ਇੱਥੇ ਗੱਲ ਹੋਈ ਹੋਈ ਸੀ ਇੱਕ ਘਰ 'ਚ, ਜਦੋਂ ਮੈਂ ਉੱਥੇ ਗਿਆ ਉਹ ਮਿਲੇ ਨਹੀਂ ਹੈਗੇ ਮੈਨੂੰ।
ਹਾਂ ਅੱਛਾ, ਹਾਂ ਅੱਛਾ
ਉਹ ਕਹਿੰਦੇ ਵੀ ਉਹ ਤਾਂ ਲੰਘ ਗਏ ਕਿਤੇ, ਚਾਬੀ ਉਹਨਾਂ ਕੋਲ ਹੀ ਸੀਗੀ। ਉਹ ਬਾਹਰ ਰਹਿੰਦੇ ਨੇ ਕਿਤੇ ਕੈਨੇਡਾ ਕਨੂਡਾ।
ਅੱਛਾ, ਠੀਕ ਹੈ।
ਉਹ ਲਿਆ ਤੀ ਆਪਣੇ ਕਿਰਾਏ ਤੇ ਘਰ।
ਆ ਤੇਰਾ ਆਪਦਾ ਹੀ ਘਰ ਹੈ ਹਨਾ?
ਲਹੂ ਦਾ ਬੇਬੇ ਹੈਗਾ ਗਾ। ਹਾਂ,
ਹੋਰ ਹੁਣ ਹੋਰ ਕਿਤੇ ਰਹਿਣ ਦੀ ਜਾਣ ਦੀ ਲੋੜ ਕੀ ਆ ਆਪਾਂ ਨੂੰ, ਹਨਾ?
ਨਾ ਨਾ ਬੇਬੇ, ਫਿਰ ਵੀ ਹੁੰਦਾ ਹੀ ਆ। ਤਕੜੀ ਰਹਿਣੀ ਆ ਹੁਣ ਤੂੰ, ਐਂ ਦੱਸ ਬੇਬੇ।
ਦਿਨ ਰਾਤ ਬਸ ਮੈਂ ਤਾਂ ਠੀਕ ਆ। ਐਂ ਦੱਸ, ਸਾਰਾ ਪਰਿਵਾਰ ਠੀਕ ਹੋ ਤੁਸੀਂ ਉੱਥੇ?
ਸਾਰਾ ਪਰਿਵਾਰ ਸਭ ਵਧੀਆ ਬੇਬੇ। ਹੋਰ ਹੁਣ ਤਾਂ ਨਹੀਂ ਕੰਮ ਕੁੰਮ ਕਰਦੀ?
ਸ਼ੁਕਰ ਹੈ। ਮੈਂ ਕੋਈ ਨੀ ਕਰਦੀ, ਮੈਂ ਤਾਂ ਬੈਠੀ ਹੀ ਖਾਨੀ ਆ।
ਮੇਰੀ ਭੈਣ ਨੂੰ ਤੰਗ ਕਰਿਆ ਕਰ, ਉਹ ਤੋਂ ਕੰਮ ਕਰਾਇਆ ਕਰ।
ਦੇਖ ਪੁੱਤ, ਨਾ ਤਾਂ ਮੈਂ ਉਹਨੂੰ ਤੰਗ ਕਰਾਂ, ਨਾ ਲੋੜ ਆ ਮੈਨੂੰ।
ਹਾਂ,
ਜਦੋਂ ਮੈਨੂੰ ਬੈਠੀ ਨੂੰ ਦੋ ਗੁੱਲੀਆਂ ਮਿਲਦੀਆਂ, ਮੈਂ ਤਾਂ ਇਹਦੀ ਮਾਰ ਆ, ਦੋ ਗੁੱਲੀਆਂ ਦੀ ਮਾਰ ਆ, ਠੀਕ ਹੈ ਨਾ?
ਮੈਨੂੰ ਪਤਾ ਉਹ ਵਿਹਲੀ ਰਹਿੰਦੀ ਹੈਗੀ, ਕੰਮ ਤੇਰੇ ਦੀ ਕਰਾਉਂਦੀ ਹੋਣੀ ਆ।
ਨਾ ਜਮੇ ਹੀ ਨਹੀਂ। ਆ ਹੁਣ ਪਈ ਐ ਤੜਕੇ ਦੀ ਕੰਮ ਕਰਕੇ ਥੱਕੀ ਪਈ ਐ ਜਮਾ। ਮੈਂ ਕਿਹਾ ਜਾ ਹੁਣ ਤਾਂ ਕਰ ਲਾ ਆਰਾਮ, ਕਹਿ ਕੇ ਪਾਈ ਐ ਅੰਦਰ।
ਅੱਛਾ, ਅੰਦਰੇ ਬੈਠੀ ਆ ਉਹ?
ਹਾਂ ਅੰਦਰ ਹੀ ਐ।
ਠੀਕ ਆ। ਤੇ ਪ੍ਰਾਹੁਣਾ ਕਿੱਥੇ ਆ?
ਉਹ ਕੰਮ ਧੰਦੇ ਗਿਆ ਬਾਹਰ, ਤੈਨੂੰ ਪਤਾ ਹੀ ਇਕੱਲਾ ਜਾਣਾ, ਫਿਰ ਉਹਨੂੰ ਸੌ ਕੰਮ ਰਹਿੰਦੇ ਨੇ ਹਨਾ।
ਅੱਛਾ, ਮੈਨੂੰ ਐਂ ਸੀਗਾ ਮੈਂ ਕਿਹਾ ਘਰ ਬਾਰ ਦੇਖ ਲੂਗਾ ਉਹ, ਉਹਨੂੰ ਤਾਂ ਪਤਾ ਹੈਗਾ ਉਰੇ ਸਾਰਾ।
ਕਿਉਂ ਦੇਖਣਾ ਘਰ ਬਾਰ, ਮੈਨੂੰ ਐਂ ਤਾਂ ਦੱਸ ਦੇ। ਆ ਤੇਰਾ ਹੀ ਘਰ ਹੈ, ਦਿਨ ਆ ਰਾਤ ਆ ਪੁੱਤ। ਤੇ ਜੇ ਤੂੰ ਹੋਰ ਕਿਤੇ ਰਹੇਂਗਾ ਸਾਡੀ ਇੱਜ਼ਤ ਨਹੀਂ ਬਣਨੀ, ਠੀਕ ਹੈ?
ਬੇਬੇ ਤੂੰ ਤਾਂ ਉਹੀ ਕਰੀ ਜਾਂਦੀ ਹੈਗੀ। ਬੇਬੇ ਕਾਹਨੂੰ, ਤੂੰ ਐਂ ਕਰ, ਮੇਰੀ ਗੱਲ ਸੁਣ, ਬਲਜਿੰਦਰ ਅੰਦਰ ਆ?
ਹਾਂ ਅੰਦਰ ਜਾ, ਵਗ ਜਾ ਪੁੱਤ, ਜਾ ਬ- ਮਿਲ ਲੈ ਜਾ।
ਚੱਲ ਮੈਂ ਬਲਜਿੰਦਰ ਨੂੰ ਮਿਲਦਾ। ਠੀਕ ਆ ਬੇਬੇ।
ਹੋਰ ਥੱਕ ਕੇ ਜੇ ਪੈ ਗਈ ਸੀ, ਮੈਂ ਕਿਹਾ ਜਾ ਕਰ ਲਾ ਆਰਾਮ, ਤੜਕੇ ਦੀ ਕਰਦੀ ਫਿਰਦੀ ਆ, ਇੱਕ ਠੰਡ ਹੈਗੀ। ਚੱਲ ਹੁਣ ਭੈਣ ਭਾਈ ਕਰ ਲਓ ਗੱਲਾਂ ਤੁਸੀਂ।
ਸੁੱਤੀ ਪਈ ਰਿਹਾ ਕਰ ਸਾਰਾ ਦਿਨ।
ਅਰਜਨ,
ਉਧਰ ਨੂੰ।
ਸਤਿ ਸ੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ, ਹੋਰ ਠੀਕ ਆ?
ਦੇਖੀ ਕਹਿੰਦਾ ਉਧਰ ਨੂੰ ਹੋ, ਆਉਣ ਸਾਰ ਹੀ ਲੱਗ ਗਿਆ ਸ਼ਰਾਰਤਾਂ ਕਰਨ, ਨਾ ਸੱਤ ਨਾ ਸਲਾਮ।
ਉਧਰ ਨੂੰ। ਹੋਰ ਹੋਰ ਬਾਹਰ ਤੈਨੂੰ ਪਤਾ ਕਿੰਨੀ ਠੰਡ ਹੈਗੀ?
ਤੂੰ ਕਿਵੇਂ ਆ ਗਿਆ ਅੱਜ ਮੇਰੇ ਸਹੁਰੇ?
ਕਿਉਂ ਆਉਣਾ ਨਹੀਂ?
ਲੋ ਮੈਂ ਥੋੜੀ ਕਹਿਣੀ ਆ ਵੀ ਓਹੋ ਬਹਿ ਜਾ, ਉਹੀ ਹਰਕਤਾਂ ਕਰਦਾ ਰਹਿਣਾ ਤੂੰ ਤਾਂ।
ਨਾ ਆਉਂਦਾ ਨਹੀਂ, ਮੈਂ ਵਗ ਜਾਣਾ ਬਾਹਰ। ਕੰਮ ਤੂੰ ਘਰੇ ਵੀ ਨਹੀਂ ਕੋਈ ਕਰਦੀ ਤੀ, ਉਰੇ ਵੀ ਨਹੀਂ ਕਰਦੀ ਹੋਣੀ, ਮੈਂ ਲਾ ਲਿਆ ਹਿਸਾਬ ਤੇਰਾ।
ਓ ਭਰਾਵਾ ਉਹੀ ਨਾ ਬਦਨਾਮ ਕਰੀ ਚੱਲ।
ਮੈਂ ਤਾਂ ਜਿੰਨੇ ਮੈਂ ਜਿੰਨੇ ਵਾਰ ਆਇਆ ਹੈਗਾ, ਤੂੰ ਉਰੀ ਸੁੱਤੀ ਮਿਲਦੀ ਹੈਗੀ।
ਲੋਕੀ ਸੁੱਤੀ ਮਿਲਦੀਆਂ। ਸਾਰਾ ਕੰਮ ਕਾਰ ਕਰਕੇ ਮੈਂ ਤਾਂ ਹੁਣ ਪਈ ਸੀ।
ਕੀ ਕੰਮ ਕਰਿਆ?
ਸਾਰੇ ਕਰੇ ਮੇਰਾ
ਕੀ ਕਰਿਆ ਤੈਂ? ਮੈਨੂੰ ਪਤਾ ਰੋਟੀ ਤਾਂ ਨਹੀਂ ਪਕਾਈ ਹੋਣੀ, ਝਾੜੂ ਪੋਚਾ ਤੂੰ ਨਹੀਂ ਮਾਰਿਆ ਹੋਣਾ ਹੈਗਾ, ਸੱਸ ਤੋਂ ਕਰਾਈ ਜਾਂਦੀ ਸਾਰਾ ਕੁਝ ਤੂੰ।
ਨਾ। ਮੇਰੀ ਗੱਲ ਤੇ ਉਹ ਦਿਨ ਤਾਂ ਲੰਘ ਗਏ ਹੁਣ ਜਦੋਂ ਮੈਂ ਪਈ ਰਹਿੰਦੀ ਸੀ, ਤੈਨੂੰ ਪਤਾ ਹੀ ਆ।
ਹੂੰ।
ਚੱਲ ਉਹ ਛੱਡ, ਤੂੰ ਬਾਅਦ ਚੋਂ ਗੱਲਾਂ ਕਰਾਂਗੇ। ਐਂ ਦੱਸ, ਉੱਥੇ ਸਾਰੇ ਠੀਕ ਠਾਕ ਨੇ?
ਉੱਥੇ ਸਾਰੇ ਵਧੀਆ ਨੇ।
ਮਾਸੀ ਹੋਣੀ?
ਮਾਸੀ ਵਧੀਆ ਘੈਂਟ ਆ। ਉਹਨੂੰ ਕੀ ਹੋਇਆ?
ਚੱਲ ਵਧੀਆ। ਉਹ ਜਿਹੜਾ ਜ਼ਮੀਨ ਜੇ ਦਾ ਰੌਲਾ ਚੱਲਦਾ ਸੀ, ਉਹ ਨਿਬੜ ਗਿਆ?
ਓਹੋ, ਉਹਦਾ ਜ਼ਮੀਨ ਵਾਲਾ ਤਾਂ ਚੱਲੀ ਹੋਈ ਹੁੰਦਾ।
ਚੱਲੀ ਜਾਂਦਾ ਹਜੇ?
ਹਾਂ, ਉਹ ਕਬਜ਼ਾ ਜਿਹਾ ਤਾਂ ਆਪਾਂ ਨੇ ਲੈ ਲਿਆ ਸੀਗਾ।
ਅੱਛਾ।
ਫਿਰ ਉਹਨਾਂ ਨੇ ਥੋੜੇ ਜਿਹੇ ਪੇਸ਼ੀਆਂ ਪੂਸੀਆਂ ਚੱਲੀ ਜਾਂਦੀਆਂ ਨੇ, ਆਈ ਜਾਂਦੀਆਂ ਨੇ। ਇੰਨਾ ਕੁ ਤਾਂ ਚੱਲਦੀ ਰਹਿੰਦਾ ਜੱਟਾਂ ਦੇ, ਤੈਨੂੰ ਪਤਾ ਤਾਂ ਹੈਗਾ।
ਉਹ ਕੰਜਰ ਪਤਾ ਨਹੀਂ ਕਦੋਂ ਖਹਿੜਾ ਛੱਡਣਗੇ। ਇਹ ਤਾਂ ਨਾ ਗਿੱਲਾ ਪੀਣਾ ਹੁੰਦਾ ਵਾ ਜਿਹੜਾ ਕੋਰਟ ਕਚਹਿਰੀਆਂ ਦੇ ਚੱਕਰ ਹੁੰਦੇ ਨੇ। ਇਹ ਤਾਂ ਜੱਜ ਤਰੀਕ ਤੇ ਤਰੀਕ ਪਾਈ ਜਾਂਦਾ ਹੁੰਦਾ ਗਾ।
ਉਹਦਾ ਹੋਈ ਤੀ ਜੈਲੇ ਚਾਚੇ ਨਾਲ ਹੋਈ ਤੀ ਗੱਲ ਮੇਰੀ।
ਤੇ
ਉਹ ਚਾਚਾ ਕਹਿੰਦਾ ਵੀ ਸਮਝੌਤਾ ਕਰਨ ਨੂੰ ਕਹਿੰਦੇ ਨੇ ਵੀ ਆਪਾਂ ਲੈ ਦੇ ਕੇ ਕਰ ਲਾਂਗੇ। ਮੈਂ ਕਿਹਾ ਨਾ, ਹੁਣ ਨਹੀਂ ਕਰਦੇ ਹੈਗੇ। ਫਿਰ ਵੀ ਉਹ ਪਾਈ ਜਾਂਦੇ ਨੇ ਪਰ ਐਂ ਥੋੜੀ ਫਿਰ।
ਜੱਟ ਜੱਟਾਂ ਵਾਲੀ ਅੜੀ ਆ। ਤੇ ਆ ਤੂੰ ਕਿਵੇਂ ਟੱਚੀ ਜੀ ਚੱਕੀ ਫਿਰਦਾ?
ਟੇਚੀ ਦਾ ਭੈਣੇ ਗੱਲ ਇਹ ਸੀ ਕਿ ਮੇਰੀ ਲੱਗੀ ਹੁਣ ਡਿਊਟੀ ਇੱਥੇ।
ਅੱਛਾ, ਸਾਡੇ ਸ਼ਹਿਰ ਚ ਆ ਗਿਆ।
ਹਾਂ, ਹੁਣ ਤੈਨੂੰ ਤੰਗ ਕਰਿਆ ਕਰੂੰਗਾ।
ਚੱਲ ਫਿਰ ਤਾਂ ਵਧੀਆ। ਲੈ, ਮੈਂ ਨੀ ਤੰਗ ਹੁੰਦੀ ਹੈਗੀ, ਤੂੰ ਜਿੰਨਾ ਮਰਜ਼ੀ ਮੈਨੂੰ ਤੰਗ ਕਰੀ ਜਾਈਂ।
ਉਰੇ ਉਹ ਕਿਉਂ ਨਹੀਂ ਤੰਗ ਹੁੰਦੀ, ਦੇਖੀ ਤੂੰ। ਸਵੇਰੇ ਸ਼ਾਮ ਜਦੋਂ ਤੈਨੂੰ ਉਰੇ ਕਰਿਆ ਮੈਂ, ਰੋਟੀ ਲਿਆ, ਚਾਹ ਲਿਆ, ਲੱਸੀ ਲਿਆ, ਦੁੱਧ ਲਿਆ, ਸੇਵੀਆਂ ਕਰ, ਸੇਵੀਆਂ ਬਣਾਈ ਅੱਜ।
ਪਈਆਂ ਨੇਗੀਆਂ, ਹੁਣੇ ਲੈਤੀਆਂ ਸੀ ਡੇਢ ਕਿਲੋ, ਹਜੇ ਤਾਂ ਭੁੰਨੀਆਂ ਵੀ ਨਹੀਂ, ਹਜੇ ਤੈਨੂੰ ਪਹਿਲੀ ਵਾਰੀ ਬਣਾ ਕੇ ਦਊਂਗੀ।
ਬਸ ਫਿਰ ਉਹੀ ਖਾਵਾਂਗੇ। ਲਿਆ ਫਿਰ।
ਠੀਕ ਆ।
ਹੂੰ, ਮੈਂ ਤਾਂ ਭੈਣੇ ਚੌੜ ਕਰਦਾ, ਮੇਰੀ ਲੱਗੀ ਉਰੇ ਡਿਊਟੀ ਤੇ ਮੈਂ ਘਰ ਜਾ ਦੇਖਿਆ ਸੀਗਾ ਇੱਕ ਉਰੇ ਕਿਰਾਏ ਤੇ, ਤੇ ਉਹ ਜਦੋਂ ਮੈਂ ਆਇਆ ਉਹ ਕੰਜਰ ਬਾਹਰ ਲੰਘ ਗਏ ਕਹਿੰਦੇ।
ਹਾਂ।
ਹੁਣ ਉਹ ਚਾਬੀ ਚੂਬੀ ਪਤਾ ਨਹੀਂ ਕਿਹਨੂੰ ਫੜਾ ਕੇ ਗਏ ਨੇ ਕਿਹਨੂੰ ਨਾ। ਉਹ ਕਹਿੰਦੇ ਵੀ ਦੇਖਦੇ ਆ ਗੱਲਬਾਤ ਕਰਕੇ, ਉਹ ਕਿਸੇ ਨੂੰ ਗੁਆਂਢੀ ਗੁਆਂਢੀ ਨੂੰ ਫੜਾ ਕੇ ਗਏ ਨੇ।
ਆਹੋ, ਮੈਂ ਤਾਂ ਬਗਾਨੀ ਦੀ ਬਗਾਨੀ ਓ ਕਰਤੀ। ਜੇ ਹੁਣ ਤੂੰ ਕਿਰਾਏ ਤੇ ਹੀ ਰਹਿਣਾ ਗਾ, ਫਿਰ ਮੇਰਾ ਉਰੇ ਹੁੰਦੀ ਦਾ ਕੀ ਫਾਇਦਾ ਗਾ? ਤੈਨੂੰ ਐ ਨੀ ਹੈਗਾ ਵੀ ਮੇਰੀ ਭੈਣ ਹੈਗੀ ਆ, ਐਡਾ ਵੱਡਾ ਘਰ-ਬਾਰ ਪਿਆ, ਉੱਪਰ ਚਬਾਰਾ ਪਿਆ, ਦੱਸ ਕੀ ਕਰਨਾ? ਜੀ ਤਾਂ ਅਸੀਂ ਸਾਰੇ ਤਿੰਨ ਚਾਰ ਆ ਉਰੇ ਰਹਿਣ ਵਾਲੇ।
ਜਵਾਕ ਵਾਲੀਆਂ ਗੱਲਾਂ ਕਰੀ ਜਾਇਆ ਕਰ ਤੂੰ, ਚੰਗਾ ਲੱਗਦਾ ਮੈਂ?
ਬਸ ਮੇਰੀ ਗੱਲ ਸੁਣ ਲਾ,
ਤੇਰੀ ਸੱਸ ਕੀ ਕਹੂਗੀ, ਪ੍ਰਾਹੁਣਾ ਕੀ ਕਹੂਗਾ?
ਨਾ ਤਾਂ ਮੇਰੀ ਸੱਸ ਕੁਛ ਕਹੇ, ਨਾ ਪ੍ਰਾਹੁਣਾ ਕੁਛ ਕਹੇ, ਕੋਈ ਕੁਛ ਨਹੀਂ ਕਹਿੰਦਾ ਹੈਗਾ। ਚੁੱਪ ਕਰਕੇ ਇੱਕ ਕਮਰਾ ਸਾਂਭ ਲਾ, ਮੇਰੀ ਤੋਂ ਬੁਰਾ
ਮੈਨੂੰ ਪਤਾ ਤੂੰ ਗੱਲਾਂ ਨਹੀਂ। ਕਿੰਨਾ ਟਾਈਮ ਹੋ ਗਿਆ ਮੈਨੂੰ ਉਰੇ ਆਏ ਨੂੰ?
ਵੀ ਮੈਨੂੰ ਚਾਹ ਨਹੀਂ ਪੁੱਛੀ ਹੁਣ ਕਹੂਗਾ।
ਪਾਣੀ ਨਹੀਂ ਪੁੱਛਿਆ, ਚਾਹ ਨਹੀਂ ਪੁੱਛੀ, ਊਈਂ ਗੱਲਾਂ ਵਾਲੀਆਂ ਤੂੰ।
ਕੋਈ ਨਾ ਪਾਣੀ, ਮੇਰੀ ਗੱਲ ਤਾਂ ਸੁਣ, ਪਾਣੀ ਪੂਣੀ ਨਹੀਂ ਹੁਣ ਪੀਦਾ ਹੁੰਦਾ, ਠੰਡ ਆ, ਮੈਂ ਲਿਆਉਣੀ ਆ ਤੇਰੇ ਵਾਸਤੇ ਦੁੱਧ ਦੁੱਧ ਬਣਾ ਕੇ ਵਧੀਆ।
ਹਾਂ,
ਤੇ ਮੇਰੀ ਇੱਕ ਗੱਲ ਸੁਣ ਲੈ ਅਰਜਨਾ, ਚਾਹੇ ਤੈਨੂੰ ਲੱਗੇ ਚੰਗੀ ਚਾਹੇ ਬੁਰੀ, ਮੈਂ ਮਾਸੀ ਨੂੰ ਫੋਨ ਕਰਕੇ ਕਹਿ ਦੂੰਗੀ ਵੀ ਇਹ ਤਾਂ ਇੱਥੇ ਹੀ ਰਹੂਗਾ। ਨਾ ਮੇਰੀ ਗੱਲ ਸੁਣ, ਜੇ ਕਿਤੇ ਕਿਰਾਏ ਤੇ ਰਹੇਗਾ, ਉੱਥੇ ਆਪ ਹੱਥ ਫੂਕੇਗਾ, ਕਦੇ ਭੁੱਖਾ ਸੌਂ ਜਾਏਗਾ, ਮੈਂ ਕਿਵੇਂ ਰਹਿ ਲੂੰਗੀ ਫਿਰ ਐ?
ਬਸ ਬੇਬੇ, ਬਸ ਕਰ, ਬਸ।
ਬਸ ਉਰੇ ਹੀ ਰਹਿਣਾ ਤੂੰ।
ਮੈਂ ਹੋ ਰਹੀ ਹਾਂ, ਮੈਂ ਕਿਤੇ ਨਹੀਂ ਆਉਂਦਾ ਹੈਗਾ।
ਹਾਂ, ਉਧਰਲੇ ਕਮਰੇ ਚ ਆਪਦਾ ਟੈਚੀ ਚ ਬਣਾ ਦਿੰਨੀ ਆ।
ਸੇਵੀਆਂ, ਸੇਵੀਆਂ
ਪਹਿਲਾਂ ਸੇਵੀਆਂ ਖਾਏਂਗਾ ਕਿ ਹੁਣ ਚਾਹ ਬਣਾ ਕੇ ਲਿਆਵਾਂ?
ਪਹਿਲਾਂ ਚਾਹ, ਸੇਵੀਆਂ ਖਾਊਂਗਾ।
ਚੰਗਾ, ਲਿਆਉਣੀ ਆ। ਕੁਛ ਨੀ ਪਤਾ ਲੱਗਦਾ ਤੇਰਾ, ਜਵਾਕਾਂ ਵਾਂਗੂ ਸੇਵੀਆਂ ਖਾਊਂਗਾ ਚਾਹ।
ਚੰਗਾ, ਮੈਂ ਤਾਂ ਚੌੜ ਕਰਦਾ, ਚਾਹ ਤਾਂ ਮੈਂ ਪੀ ਕੇ ਆਇਆ ਸੀਗਾ, ਚਾਹ ਤਾਂ ਮੈਂ ਪੀ ਲਈ ਸੀ, ਮੈਂ ਤਾਂ ਤੇਰੇ ਨਾਲ ਚੌੜ ਕਰਦਾ ਸੀ।
ਹਾਂ ਚੱਲ ਕੋਈ ਨਾ, ਬਸ ਫਿਰ ਹੁਣ ਤੂੰ ਨਾ ਕਿਤੇ ਨਾ ਤੁਹਾਡਾ ਪ੍ਰਾਹੁਣਾ ਵੀ ਗੁੱਸਾ ਕਰੂਗਾ ਵੀ ਮੇਰਾ ਸਾਲਾ ਹੁਣ ਦੱਸ ਉੱਥੇ ਜਾ ਕੇ ਰਹੂਗਾ ਕਿਸੇ ਦੇ।
ਅੱਛਾ, ਗਿਆ ਕਿੱਧਰ ਹੋਇਆ ਉਹ?
ਐ- ਉਹ ਵੀ ਓਡਾਂ ਦੀ ਗਧੀ ਵਾਂਗੂ ਫਿਰਦਾ ਹੀ ਰਹਿੰਦਾ, ਘਰੇ ਤਾਂ ਘੱਟ ਹੀ ਪੈਰ ਲਾਉਂਦਾ ਗਾ।
ਦੇਖ, ਤੂੰ ਨੀ ਤੂੰ ਨੀ ਕਿਸੇ ਨੂੰ ਬੋਲਣ ਦਿੰਦੀ ਹੈਗੀ।
ਕਾਹਨੂੰ ਨੀ, ਹੁਣ ਤਾਂ ਮੇ
ਮੈਨੂੰ ਪਤਾ ਤੂੰ ਥੱਲੇ ਲਾ ਕੇ ਰੱਖਦੀ ਉਹਨੂੰ, ਉਹਨੂੰ ਕਿਹੜਾ ਬੋਲਣ ਦਿੰਦੀ ਆ ਤੂੰ।
ਹੁਣ ਤਾਂ ਮੇਰੀ ਬੋਲਤੀ ਬੰਦ ਹੋਈ ਰਹਿੰਦੀ ਆ। ਕੀ ਦੱਸਾਂ ਤੈਨੂੰ, ਆ ਮੇਰੀ ਨਣਦ ਦੀ ਸੁਣ ਲਾ।
ਕੀ ਹੋ ਗਿਆ?
ਬਸ ਹੁਣ ਤਾਂ ਮੈਂ ਪਹਿਲਾਂ ਵਾਲੀ ਰਹੀ ਨਹੀਂ ਹੈਗੀ, ਤਾਂ ਹੀ ਤਾਂ ਮੂੰਹ ਇੰਨਾ ਟੈਨਸ਼ਨਾਂ 'ਚ ਕਾਲਾ ਹੋ ਗਿਆ।
ਉਹ ਘਰ 'ਚ ਗੱਲਾਂ ਬਾਤਾਂ ਲੜਾਈ ਝਗੜੇ ਤਾਂ ਹੁੰਦੀ ਰਹਿੰਦੇ ਨੇ, ਉਹ ਤਾਂ ਚੱਲਦੀ ਰਹਿੰਦੇ।
ਉਹ ਕਾਹਨੂੰ ਉਹੋ ਜਿਹੀ ਲੜਾਈ ਝਗੜਾ ਵੀ ਕੋਈ ਨਹੀਂ ਹੈਗਾ ਅਰਜਨਾ ਸਾਡਾ।
ਹੋਰ?
ਕਿਸੇ ਮੁੰਡੇ ਦੇ ਪਿਆਰ 'ਚ ਪੈ ਕੇ ਕਮਲੀ ਹੋਈ ਫਿਰਦੀ ਆ, ਉਹ ਹੁਣ ਲੱਤ ਮਾਰ ਗਿਆ, ਪੁੱਛਦਾ ਨਹੀਂ ਹੈਗਾ। ਜਦ ਇਹਨੂੰ ਮੈਂ ਬਹੁਤ ਸਮਝਾਇਆ ਵੀ ਭਾਈ ਨਾ ਐਂ ਕਰ, ਨਾ ਐਂ ਕਰ, ਉਹ ਬੰਦਾ ਨਹੀਂ ਚੰਗਾ, ਜਦ ਤਾਂ ਉਹਦੇ ਮਗਰ ਫੇਰ ਕੇ ਸਾਰੀ ਦੁਨੀਆ ਭੁੱਲੀ ਫਿਰਦੀ ਸੀ ਤੇ ਹੁਣ ਆਪਦੇ ਆਪ ਨੂੰ ਭੁੱਲੀ ਫਿਰਦੀ ਆ। ਨਾ ਕਿਸੇ ਦੀ ਹਾਂ ਨਾ ਨਾ, ਕੋਈ ਜਵਾਬ ਨਹੀਂ ਦਿੰਦੀ। ਉਹਦੇ ਭਾਅ ਦਾ ਕੋਈ ਜਿਉਂਦਾ ਰਹੇ, ਕੋਈ ਮਰ ਜਾਵੇ, ਕੋਈ ਭੁੱਖਾ ਤਿਹਾਇਆ, ਕੋਈ ਫਰਕ ਨਹੀਂ ਪੈਂਦਾ ਉਹਨੂੰ।
ਚੱਲ ਭੈਣੇ, ਐਂ ਨਹੀਂ ਬੋਲਦੇ ਹੁੰਦੇ, ਪਿਆਰ ਚੀਜ਼ ਇਹੀ ਜਿਹੀ ਆ।
ਅਰਜਨ ਮੈਨੂੰ ਵੀ ਦੁੱਖ ਲੱਗਦਾ, ਇਹਨੂੰ ਮੈਂ ਬਹੁਤ ਸਮਝਾਇਆ ਸੀ, ਮੈਂ ਇਹਦਾ ਬੁਰਾ ਨਹੀਂ ਚਾਹੁੰਦੀ, ਪਰ ਮੇਰੇ ਤੋਂ ਹੁਣ ਦੇਖੀ ਨਹੀਂ ਜਾਂਦੀ। ਕਈ ਵਾਰੀ ਮੇਰੇ ਤੋਂ ਨਾ ਅੱਕ ਕੇ ਬੋਲਿਆ ਜਾਂਦਾ, ਫਿਰ ਮੈਂ ਪਛਤਾਉਂਦੀ ਆ ਵੀ ਕਿਉਂ ਬੋਲਿਆ।
ਭੈਣੇ, ਪਿਆਰ 'ਚ ਕੌਣ ਸਮਝਦਾ ਹੁੰਦਾ ਗਾ?
ਸਹੀ ਗੱਲ ਆ।
ਕੋਈ ਨਹੀਂ ਸਮਝਦਾ ਹੁੰਦਾ, ਐਂ ਨਹੀਂ ਬੋਲਦੇ ਹੁੰਦੇ ਨਾਲ। ਜੇ ਅੱਜ ਉਹਦੇ ਆਹ ਦਿਨ ਨੇਗੇ, ਕੱਲ੍ਹ ਨੂੰ ਕਿਸੇ ਹੋਰ ਤੇ ਆ ਜਾਂਦੇ ਨੇ, ਇਹ ਦਿਨ ਤਾਂ ਆਉਂਦੇ ਜਾਂਦੇ ਰਹਿੰਦੇ ਨੇਗੇ।
ਮੈਂ ਤਾਂ ਕਹਿੰਦੀ ਆ ਪਰਮਾਤਮਾ ਜੇ ਕਿਸੇ ਨੇ ਦੂਰ ਹੋਣਾ ਹੁੰਦਾ ਨਾ ਤਾਂ ਉਹਦੇ ਹਿੱਸੇ 'ਚ ਤਾਂ ਪਿਆਰ ਪਿਊਰ ਲਿਖਿਆ ਹੀ ਨਾ ਕਰ। ਜਿਵੇਂ ਘਰ ਦੇ ਕਹਿੰਦੇ ਨੇ ਕਿੱਥੇ ਕਰਦੇ ਆ ਠੀਕ ਆ, ਪਰ ਪਿਆਰ ਦਾ ਦੁੱਖ ਝੱਲਣਾ ਬਾਹਲਾ ਔਖਾ ਵਾ।
ਚੱਲ ਕੋਈ ਨਾ, ਹੌਲੀ ਹੌਲੀ ਠੀਕ ਆ ਜੂਗੀ।
ਬਸ ਹੁਣ ਤਾਂ ਆਪ ਹੀ ਨਿਕਲ ਸਕਦੀ।
ਤੂੰ ਵੀ ਉਹਦੇ ਨਾਲ ਲੜਾਈ ਝਗੜਾ ਨਾ ਕਰ ਤੂੰ, ਮੈਨੂੰ ਮੈਨੂੰ ਪਤਾ ਤੂੰ ਉਹਨੂੰ ਵੀ ਬੋਲਦੀ ਹੋਣੀ।
ਮੈਂ ਮੈਂ ਅੱਕ ਕੇ ਮੈਂ ਅੱਕ ਕੇ ਬੋਲਦੀ ਆ ਅਰਜਨ, ਹੁਣ ਮੈਂ ਉਹਨੂੰ ਬਥੇਰਾ ਸਮਝਾਉਂਦੀ ਆ, ਰੋਟੀ ਖਾ ਲਾ, ਚਾਹ ਪੀ ਲਾ, ਮੇਰੀ ਤਾਂ ਕਿਸੇ ਗੱਲ ਦਾ ਜਵਾਬ ਨਹੀਂ ਦਿੰਦੀ।
ਰੋਟੀ ਚਾਹ ਕਿੱਥੇ ਚੰਗੀ ਲੱਗਦੀ ਹੈ ਭੈਣੇ ਇਹੋ ਜਿਹੇ ਕੰਮਾਂ 'ਚ? ਮੈਂ ਤਾਂ ਦੇਖੇ ਨੇ, ਮੇਰਾ ਦੋਸਤ ਤੀ ਵੀ ਇੱਕ, ਮੇਰਾ ਦੋਸਤ ਤੀ ਜਿਹੜਾ, ਉਹਦੇ ਨਾਲ ਵੀ ਆਹੀ ਕੁਛ ਹੋਇਆ ਸੀ, ਉਹਨੂੰ ਛੱਡ ਗਈ ਤੀ ਉਹਨੂੰ, ਉਹ ਵੀ ਨਸ਼ੇ ਪੱਤੇ ਤੇ ਲੱਗ ਗਿਆ ਤੀ, ਚਿੱਟੇ ਤੇ ਲੱਗ ਗਿਆ ਤੀ, ਮਸਾਂ ਸੰਭਲਿਆ ਉਹ ਵੀ।
ਆਪ ਤਾਂ ਕਈ
ਕੱਲਾ ਕੱਲਾ ਪੁੱਤ ਤੀ ਘਰਦਿਆਂ ਦਾ। ਹੁਣ ਮੈਂ ਤਾਂ ਦੇਖਿਆ ਭੈਣੇ, ਆਪਦੀ ਅੱਖੀਂ ਦੇਖਿਆ ਹੈਗਾ।
ਕੀ ਕਰੀਏ। ਚੱਲ ਛੱਡ ਤੂੰ, ਤੂੰ ਬੈਠ, ਮੈਂ ਤੇਰੇ ਵਾਸਤੇ ਬਣਾ ਕੇ ਲਿਆਉਣੀ ਆ ਕੁਛ ਚਾਹ ਪਾਣੀ। ਚੱਲ ਐਂ ਕਰਦੀ ਆ, ਜੇ ਚਾਹ ਪੀ ਕੇ ਆਇਆ ਤਾਂ ਮੈਂ ਸੇਮੀਆਂ ਬਣਾਉਣੀ ਆ, ਚੰਗਾ?
ਹਾਂ, ਬਣਾ ਲਾ ਸੀ ਵੀ, ਪ੍ਰਾਹੁਣੇ ਨੂੰ ਫੋਨ ਕਰ ਦੇ ਨਾਲੇ।
ਹਾਂ ਹਾਂ ਤੂੰ ਕਰ ਦੇ, ਤੇਰੇ ਕੋਲ ਨੰਬਰ ਨਹੀਂ ਹੈਗਾ।
ਆ ਜੂਗਾ। ਨਾ ਤੂੰ ਕਰ ਦੇ, ਮੈਂ ਤਾਂ ਲੁਕਿਆ ਪਿਆ, ਹੱਥ ਕਰ ਦੇ।
ਲੈ ਕਹਿੰਦਾ ਮੈਨੂੰ ਸੇਮੀਆਂ ਬਣਾ ਦੇ, ਨਾ ਚਾਹ ਨਾ ਪਾਣੀ, ਸਿੱਧੀਆਂ ਸੇਮੀਆਂ। ਹਜੇ ਤਾਂ ਮੈਂ ਭੁੰਨੀਆਂ ਵੀ ਨਹੀਂ ਸੀਗੀਆਂ ਇਹ। ਕੜਾਹੀ ਹੁਣ ਭੁੰਨਾ ਕਾਹਦੇ ਚ? ਚੱਲ ਹੈ ਚ ਭੁੰਨਦੀ ਆ, ਮਸਾਂ ਮਸਾਂ ਤਾਂ ਆਇਆ ਗਾ। ਇੰਨੀ ਚੌੜ ਕਰਦੇ ਹੁੰਦੇ ਸੀ ਅਸੀਂ। ਤੇ ਇਹਨਾਂ ਨੂੰ ਵੀ ਫੋਨ ਕਰ ਹੀ ਦਿੰਦੀ ਆ ਵੀ ਆ ਜਾਓ, ਤੁਹਾਡਾ ਸਾਲਾ ਆਇਆ। ਚਾਹੇ ਹੈਗਾ ਮੇਰੀ ਮਾਸੀ ਦੀ ਦਰਾਣੀ ਦਾ ਹੀ ਮੁੰਡਾ, ਪਰ ਮੈਨੂੰ ਤਾਂ ਭਾਈਆਂ ਨਾਲੋਂ ਵੀ ਵੱਧ ਹੈਗਾ। ਇੰਨੀਆਂ ਕੀ ਭੁੰਨ ਲੈਣੀ ਆ, ਹਜੇ ਬਣਾਉਣ ਜੋਗੀਆਂ ਸਾਰੀਆਂ ਮੰਮੀ ਨੂੰ ਕਹਿ ਦੂੰ ਭੁੰਨ ਭੁੰਨ। ਐਂ ਤਾਂ ਨਹੀਂ ਇਹ ਕੁੜੀ ਨੇ ਨਾ ਖਹਿੜਾ ਛੱਡਣਾ ਹੈਗਾ, ਐਂ ਤਾਂ ਇਹਨੇ ਦਿਮਾਗ ਖਰਾਬ ਕੀਤਾ ਪਿਆ। ਸੋਚ ਸੋਚ ਕੇ ਮੇਰੇ ਤਾਂ ਦਿਮਾਗ ਤੇ।
ਟੈਨਸ਼ਨਾਂ ਲੱਗੀਆਂ ਰਹਿੰਦੀਆਂ ਨੇ ਵੀ ਕੀ ਕਰਾਂ ਕੀ ਨਾ ਕਰਾਂ। ਕੋਈ ਨਾ, ਜੇ ਤਾਂ ਨਿਕਲ ਗਈ ਇਹ ਸਾਰੇ ਕਾਸੇ ਤੋਂ ਫਿਰ ਤਾਂ ਵਧੀਆ, ਨਹੀਂ ਤਾਂ ਕੁਛ ਨਾ ਕੁਛ ਸੋਚਣਾ ਪਊਗਾ, ਐ ਤਾਂ ਗੱਲ ਬਣਦੀ ਨਹੀਂ।
ਆ ਤਾਂ ਤੂੰ ਅਰਜਨ ਵਧੀਆ ਕਰਿਆ ਜਿਹੜਾ ਤੂੰ ਇੱਥੇ ਆ ਗਿਆ। ਕਿੱਥੇ ਤੂੰ ਐਵੇਂ ਮਕਾਨ ਲੱਭਦਾ ਫਿਰੇਂਗਾ ਜਦੋਂ ਆਪਣਾ ਘਰ ਹੈਗਾ ਗਾ, ਜਿੰਨੇ ਦਿਨ ਮਰਜ਼ੀ ਰਹਿ।
ਉਹਦਾ ਪ੍ਰਗਟਾ ਮੈਂ ਕਰੀ ਤੀ ਗੱਲ ਇੱਥੇ ਇੱਕ ਕਿਰਾਏ ਤੇ, ਉਹ ਬੰਦੇ ਬਾਗੇ ਬਾਹਰ ਆ ਤੇ ਉਹ ਚਾਬੀ ਕਿਹਨੂੰ ਫੜਾ ਕੇ ਗਏ ਨੇ, ਉਹ ਮੇਰੀ ਗੱਲ ਜੀ ਨਹੀਂ ਹੋਈ ਉਹਨਾਂ ਦੀ।
ਅੱਛਾ। ਉਹ ਬਸ ਰਹਿਣ ਦੇ, ਕੀ ਕਰਨਾ ਤੂੰ ਚਾਬੀਆਂ ਲੱਭ ਕੇ, ਕਿਸੇ ਨੂੰ ਮਰਜ਼ੀ ਫੜਾ ਜਾ। ਜਦੋਂ ਹੁਣ ਤੂੰ ਇੱਥੇ ਆਪਣੇ ਘਰੇ ਆ ਹੀ ਗਿਆ, ਚਾਹੇ ਤੂੰ ਇੱਕ ਦਿਨ ਰਹਿ, ਚਾਹੇ ਰਹਿ ਤੂੰ ਦਸ ਦਿਨ।
ਪ੍ਰਗਟਾ ਤੂੰ ਵੀ ਜਵਾਕਾਂ ਵਾਲੀਆਂ ਗੱਲਾਂ ਕਰਨ ਲੱਗ ਗਿਆ ਯਾਰ, ਭੈਣ ਤਾਂ ਕਰਦੀ ਤੀ ਕਰਦੀ ਤੀ, ਉਹ ਚੰਗਾ ਥੋੜੀ ਲੱਗਦਾ ਏ।
ਲੈ ਹੁਣ ਸਾਡੇ ਹੁੰਦੇ ਤੂੰ ਇੱਥੇ ਕਿਰਾਏ ਤੇ ਰਹੇ, ਉਹ ਬਾਹਲਾ ਚੰਗਾ ਲੱਗਦਾ ਹੈਗਾ। ਨਾਲੇ ਕੱਲ੍ਹ ਨੂੰ ਇੱਥੇ ਚਾਰ ਜਣਿਆਂ ਨੂੰ ਹੋਰ ਪਤਾ ਲੱਗੂਗਾ ਵੀ ਇਹਨਾਂ ਦਾ ਰਿਸ਼ਤੇਦਾਰ ਹੈਗਾ, ਰਹਿੰਦਾ ਇੱਥੇ ਮਕਾਨ ਕਿਰਾਏ ਤੇ ਹੈਗਾ। ਤਾਂ ਇਹ ਦੇਖ ਲੈ ਹੁਣ ਸਾਨੂੰ ਕੀ ਕਹਿਣਗੇ ਉਹ ਵੀ ਤੁਸੀਂ ਇੱਕ ਬੰਦੇ ਨੂੰ ਵੀ ਨਹੀਂ ਆਪਦੇ ਘਰੇ ਰੱਖ ਸਕਦੇ।
ਚੰਗਾ ਬਈ ਰਹਿ ਲਊ ਹੋਰ।
ਹੋਰ ਨਾਲੇ ਆਪਣਾ ਆਹ ਕਮਰਾ ਨਾਲ ਵਾਲਾ ਵਿਹਲਾ ਪਿਆ ਹੈਗਾ, ਤੂੰ ਇੱਥੇ ਆਪਦਾ ਸਮਾਨ ਸ਼ਿਫਟ ਕਰ ਲੈ, ਰੋਟੀ ਪਾਣੀ ਇੱਥੇ ਖਾਇਆ ਕਰ, ਰਿਹਾ ਕਰ, ਤੈਨੂੰ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ ਕਿ ਬਾਹਰ ਅੰਦਰ ਜਾਣ ਦੀ, ਸਾਰਾ ਕੁਝ ਤੈਨੂੰ ਇੱਥੇ ਘਰੇ ਮਿਲੂਗਾ।
ਠੀਕ ਆ।
ਹੋਰ ਹੁਣ
ਹੋਰ ਦੱਸ ਕਾਰੋਬਾਰ ਕਿਵੇਂ ਚੱਲਦਾ?
ਬਸ ਵਧੀਆ, ਤੈਨੂੰ ਪਤਾ ਤਾਂ ਹੈਗਾ ਆਪਣਾ ਕੰਮ, ਖੇਤੀਬਾੜੀ ਵਧੀਆ ਚੱਲੀ ਜਾਂਦੀ ਹੈ।
ਖੇਤੀਬਾੜੀ ਠੀਕ ਚੱਲੀ ਜਾਂਦੀ ਆ?
ਇਹ ਤਾਂ ਬਾਕੀ ਸਿਰੇ ਸੱਟੇ ਵਾਲਾ ਕੰਮ ਹੈਗਾ, ਜੇ ਚੰਗੀ ਲੱਗ ਗਈ ਫਸਲ ਤਾਂ ਲੱਗ ਗਈ, ਜੇ ਮਾੜੀ ਰਹਿ ਗਈ ਤਾਂ ਫਿਰ ਕੀ ਕਰ ਸਕਦੇ ਹਾਂ। ਇੱਕ ਹੈ ਛੇ ਮਹੀਨਿਆਂ ਦੀ ਹੈਗੀ, ਕਿਹੜਾ ਕੋਈ ਜ਼ੋਰ ਚੱਲਦਾ ਹੈਗਾ।
ਹੂੰ, ਇਹ ਤਾਂ ਗੱਲ ਹੈਗੀ ਆ।
ਹੂੰ।
ਹੁਣ ਬੇਬੇ ਤਾਂ ਠੀਕ ਰਹਿੰਦੀ ਆ?
ਹਾਂ ਹੁਣ ਤਾਂ ਠੀਕ ਹੈਗਾ।
ਅੱਛਾ, ਦਵਾਈ ਦਵੂਈ ਦਵਾ ਲਿਆ ਨੇ?
ਹਾਂ ਦਵਾਈ ਤਾਂ ਖੈਰ ਊਂ ਤਾਂ ਕੋਈ ਬਾਹਲੀ ਤਾਂ ਨੀ ਚੱਲਦੀ, ਬਸ ਨੀਂਦ ਦੀ ਗੋਲੀ ਗੋਲੀ ਲੈ ਲੈਂਦੀ ਹੈ, ਕਈ ਵਾਰੀ ਨਹੀਂ ਆਉਂਦੀ ਕਿਉਂ ਬੁੱਢਾ ਸਰੀਰ ਹੈਗਾ ਹੁਣ, ਹਨਾ।
ਅੱਛਾ ਅੱਛਾ ਅੱਛਾ, ਠੀਕ ਆ।
ਹਾਂ ਬਾਕੀ ਤਾਂ ਹੋਰ ਤਾਂ ਠੀਕ ਹੀ ਹੈ।
ਚਲੋ ਕੋਈ ਨਾ, ਜਿਵੇਂ ਤੂੰ ਕਹਿਣਾ ਆਪਾਂ ਉਵੇਂ ਕਰ ਲੈਣੇ ਆ।
ਹਾਂ ਤੂੰ ਆਪਦਾ ਸਮਾਨ ਸਮੂਨ ਆਪਦੀ ਭੈਣ ਨੂੰ ਕਹਿ ਕੇ ਰੱਖ ਲੈ ਇੱਥੇ, ਤੇ ਨਾਲੇ ਉਹਨੂੰ ਟਾਈਮ ਦੱਸ ਦੀ ਸੁਬਾਹ ਕਿੰਨੇ ਵਜੇ ਤੂੰ ਡਿਊਟੀ ਤੇ ਜਾਣਾ ਹੁੰਦਾ ਹੈਗਾ, ਫਿਰ ਤੇਰੀ ਰੋਟੀ ਉਸੇ ਟਾਈਮ ਤੇ ਸੁਬਾਹ ਤਿਆਰ ਕਰ ਦਿਆ ਕਰੂਗੀ।
ਹੂੰ ਹੂੰ। ਨਾ ਨਾ ਕੋਈ ਨਾ, ਉਹਦਾ ਮੈਨੂੰ ਕਹਿ ਦੂੰਗਾ, ਉਹਦਾ ਆਪੇ ਕਰਦਾ ਕਰੂਗੀ।
ਹਾਂ।
ਚੱਲ ਬਈ ਠੀਕ ਹੈ ਫਿਰ, ਮੈਂ ਕਰ ਦਾਂਗਾ, ਬਾਕੀ ਤੁਸੀਂ ਧੱਕੇ ਹੀ ਕਰ ਰਹੇ ਹੋ ਯਾਰ ਉਰੇ ਰਹਿਣ ਵਾਲਾ ਤਾਂ।
ਉਹ ਨਹੀਂ ਨਹੀਂ ਲੈ, ਇਹ ਕਾਹਦੇ ਧੱਕੇ ਵਾਲੀ ਗੱਲ ਹੈਗੀ, ਜੇ ਤੂੰ ਇੱਥੇ ਨਾ ਰਹੇਗਾ ਸਮਝੀ ਸਾਨੂੰ ਫੇਰ ਜ਼ਰੂਰ ਨਾਰਾਜ਼ਗੀ ਹੋ ਤੇਰੇ ਨਾਲ ਵੀ ਸਾਡੇ ਇੱਥੇ ਹੁੰਦੇ ਆਏ ਆ ਤੂੰ ਵੀ ਤੂੰ ਬਾਹਰ ਇੱਥੇ ਕਿਸੇ ਕਿਰਾਏ ਦੇ ਮਕਾਨ ਤੇ ਰਹੇ।
ਚਲੋ ਠੀਕ ਹੈ ਫਿਰ।
ਹਾਂ ਆ ਜਾ ਚਲੋ।
ਚਲੋ।
ਜੀਤਾਂ, ਜੀਤਾਂ, ਉਰੇ ਆ ਪੁੱਤ, ਚੱਲ ਤੈਨੂੰ ਬਾਹਰ ਗੇੜਾ ਦਵਾ ਕੇ ਲਿਆਵਾਂ। ਚੱਲ ਆ ਚਲੀਏ।
ਜੀਤਾਂ ਪੁੱਤ, ਮੇਰੀ ਗੱਲ ਸੁਣ, ਤੂੰ ਉਹਨੂੰ ਭੁੱਲ ਜਾ। ਮੈਨੂੰ ਪਤਾ ਤੂੰ ਅੰਦਰੋਂ ਰੂਹ ਤੋਂ ਪਿਆਰ ਕੀਤਾ ਉਹਨੂੰ, ਪਰ ਇਹ ਵੀ ਨਾ ਹੋਵੇ ਤੂੰ ਆਪਦੇ ਆਪ ਨੂੰ ਗਵਾ ਬੈਠੇ। ਸਿਆਣੀ ਬਣਦੀ ਏ, ਚੰਗਾ।
ਜੇ ਮੇਰੀ ਮਾਂ ਦੇ ਹੱਥਾਂ 'ਚ ਮੇਰੀ ਤਕਦੀਰ ਹੁੰਦੀ, ਤਾਂ ਸ਼ਾਇਦ ਤੇਰੇ ਲਈ ਰੋਣ ਵਾਲੀ ਮੇਰੇ ਹੱਥਾਂ 'ਚ ਲਕੀਰ ਨਾ ਹੁੰਦੀ।